ਲੋਹੀਆਂ ਖਾਸ ਦੇ ਪਿੰਡ ਗਿੱਦੜ ਪਿੰਡੀ ਵਿਖੇ ਸਥਿਤ ਮਸਤ ਮਲੰਗ ਬਾਬਾ ਤੇਜੇ ਸ਼ਾਹ ਦੀ ਦਰਗਾਹ ਤੇ ਸਾਲਾਨਾ ਮੇਲਾ ਬੜੀ ਸ਼ਰਧਾ, ਭਾਵਨਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ, ਜੋ ਕਿ ਡੋਗਰ ਸਿੰਘ ਸੰਧਾ, ਭਜਨ ਸਿੰਘ ਸੰਧਾ, ਕੁਲਵੰਤ ਸਿੰਘ ਸੰਧਾ ਅਤੇ ਰਿਟਾਇਰ ਪੁਲਿਸ ਇੰਸਪੈਕਟਰ ਲਖਵਿੰਦਰ ਸਿੰਘ ਸੰਧਾ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਮੇਲੇ ਵਿੱਚ ਪ੍ਰਸਿੱਧ ਕਲਾਕਾਰਾਂ ਵੱਲੋਂ ਆਪਣੇ ਗਾਣੇ ਗਾ ਕੇ ਲੋਕਾਂ ਦਾ ਮਨੋਰੰਜਨ ਕੀਤਾ ਗਿਆ ਅਤੇ ਬੱਚਿਆਂ ਵੱਲੋਂ ਵੀ ਨੱਚ ਟੱਪ ਕੇ ਇਸ ਮੇਲੇ ਦਾ ਆਨੰਦ ਮਾਣਿਆ ਗਿਆ। ਇਸ ਮੌਕੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਬਜੀਤ ਸਿੰਘ ਚਤਰਥ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਪ੍ਰਬੰਧਕਾਂ ਵੱਲੋਂ ਮੇਲੇ ਵਿੱਚ ਪਹੁੰਚੀਆਂ ਸੰਗਤਾਂ ਵਾਸਤੇ ਲੰਗਰ ਵੀ ਲਗਾਏ ਗਏ।
ਜੈ ਪੀਰਾਂ ਦੀ, ਜੈ ਮਸਤਾਂ ਦੀ।
ਜਦੋਂ ਚੂੜਾ ਪਾਇਆ ਹੁੰਦਾ, ਪੰਜੇਬਾਂ ਪਾਈਆਂ ਹੁੰਦੀਆਂ, ਤਾਂ ਕੁੜੀ ਕਿਸੇ ਵੀ ਭਾਈਚਾਰੇ ਨਾਲ ਸੰਬੰਧ ਰੱਖਦੀ ਹੈ, ਬਾਬੇ ਕੋਲੇ ਧਰਤੀ ਨਹੀਂ ਲੱਗਦੀ।
ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹੈ ਕਿ ਸਾਡਾ ਪੰਜਾਬ ਦੀ ਜਿਹੜੀ ਧਰਤੀ ਹੈ, ਉਹ ਰਿਸ਼ੀਆਂ ਮੁਨੀਆਂ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਹਮੇਸ਼ਾ ਹੀ ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸੇ ਨੂੰ ਜੋੜਦੇ ਸਾਡੇ ਸਾਲਾਨਾ ਜੋੜ ਮੇਲੇ ਜਿਹੜੇ ਆ, ਉਹ ਇੱਕ ਵੱਖਰੀ ਮਿਸਾਲ ਪੇਸ਼ ਕਰਦੇ ਨੇ।
ਉਹ ਚੁੰਨੀ ਚੁੰਗਦਾ, ਹਰ ਬੰਦਾ ਹੀ ਚੁੰਗਦਾ। ਸਾਡੇ ਬੇਬੇ ਵਰਗੀਆਂ ਵੀ ਐਂ ਵਿਆਹ ਦੇ ਵਿੱਚ ਪਾਉਂਦੀਆਂ, ਪਰ ਉਹ ਤਾਂ ਚਾਰ ਪੰਜ ਚੁੰਨੀਆਂ ਦੇ ਵਿੱਚ ਲਾ ਕੇ ਵਿੱਚ ਪਤਾ ਉਦੋਂ ਕਿਸਮਤ ਕੁੜੀ ਬਹੁਤੀ ਹੁੰਦੀ ਸੀ, ਦੋ ਆ,
ਸੋ ਅੱਜ ਲੋਹੀਆਂ ਬਲਾਕ ਦੇ ਵਿੱਚ ਪਿੰਡ ਗਿੱਦੜਪਿੰਡੀ ਦੇ ਵਿੱਚ ਜਿਹੜਾ ਮਸਤ ਮਲੰਗ ਬਾਬਾ ਤੇਜਾ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਜਿਹੜਾ ਸਾਰੀ ਸੰਗਤ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਸੰਧਾ ਪਰਿਵਾਰ ਹਮੇਸ਼ਾ ਵੱਧ ਚੜ੍ਹ ਕੇ ਇੱਥੇ ਸੇਵਾ ਨਿਭਾਉਂਦੇ ਨੇ, ਸਾਰਾ ਸਾਲ ਸੇਵਾ ਕਰਦੇ ਨੇ।
ਆ ਹੁਣ ਤਾਂ ਸਾਰਾ ਕੁਝ ਟਰਾਂਸਪੋਰਟ ਹੋ ਗਿਆ। ਉਦੋਂ ਕਿਸਮਤ ਵਿੱਚ ਮਜ਼ਬੂਤੀ ਇੰਨੀ ਜ਼ਿਆਦਾ ਹੁੰਦੀ ਸੀ, ਟ੍ਰੇਨ ਦੀਆਂ ਲਾਈਨਾਂ ਵਿੱਚ ਚਾਦਰਾਂ ਲੱਗਦੀਆਂ, ਸਾਰੀ ਚੁੰਨੀ ਨਾਲ ਲਾ ਲੈਂਦਾ, ਪਰਦਾ ਪਰਦਾ ਜਿੰਨਾ ਮਰਜ਼ੀ ਹੁੰਦਾ ਰਹਿੰਦਾ।
ਉੱਥੇ ਨਾਲ ਦੀ ਨਾਲ ਪਿੰਡ ਦੀਆਂ ਸਾਰੀਆਂ ਸੰਗਤਾਂ, ਇਲਾਕੇ ਭਰ ਦੀਆਂ ਸਾਰੀਆਂ ਸੰਗਤਾਂ ਵੀ ਪੂਰਾ ਸਾਲ ਨਤਮਸਤਕ ਹੁੰਦੀਆਂ ਨੇ, ਬਾਬਾ ਜੀ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰਦੀਆਂ ਨੇ।
ਪਰ ਹੁਣ ਗੱਲ ਇਹ ਹੈ ਵੀ ਜਦੋਂ ਦੋਵੇਂ ਸਾਧੂ ਇਕੱਠੇ ਹੋ ਜਾਂਦੇ ਸਾਲੇ ਦੇ ਵਿਆਹ ਤੇ, ਪਹਿਲਾਂ ਤਾਂ ਸਾਲੀ ਨੂੰ ਬੜਾ ਆਦਰ ਸਤਿਕਾਰ, ਕਿਉਂਕਿ ਘਰ ਵਾਲੀ ਦੀ ਘੇਰ ਹੁੰਦੀ ਹੈ।
ਬਾਬਾ ਜੀ ਉਹਨਾਂ ਦੀਆਂ ਅਰਦਾਸ ਬੇਨਤੀਆਂ ਫਰਿਆਦਾਂ ਜਿਹੜੀਆਂ ਪੂਰੀਆਂ ਕਰਦੇ ਨੇ।
ਪਹਿਲਾਂ ਜਿਵੇਂ ਕੁਆਰੀ ਸਾਲੀ ਭੱਜ ਕੇ ਰਿਸ਼ਤੇ ਹੁੰਦੀ ਹੈ, ਜੀਜੂ ਜੀਜੂ ਆਇਆ, ਉਹ ਤੋਂ ਬਾਅਦ ਮੈਨੂੰ ਚਾਲੀ ਰੁਪਏ ਹੁੰਦਾ ਬੇਬੇ ਰਾਣੀ ਦਾ, ਉਹਨੂੰ ਇਹ ਇੱਕ ਰਿਸ਼ਤੇ ਦਾ ਹੀ ਨਸ਼ਾ ਹੁੰਦਾ।
ਸੋ ਇਹੋ ਜਿਹੇ ਮੇਲੇ ਜਿਹੜੇ ਨੇ ਅੱਜ ਪੂਰੇ ਭਾਈਚਾਰਕ ਸਾਂਝ ਦਾ ਪ੍ਰਤੀਕ ਹੋਣੇ। ਬੜੇ ਆਪਾਂ ਬਾਹਰ ਦੇਖਿਆ ਕਿ ਪਿੰਡ ਦੇ ਲੋਕ ਹੀ ਨਹੀਂ, ਨੇੜਲੇ ਨੇੜਲੇ ਪਿੰਡਾਂ ਦੇ ਵੀ, ਦੂਰ ਦਰਾਡੇ ਤੋਂ ਸੰਗਤਾਂ ਵੀ ਜਿਨ੍ਹਾਂ ਨੇ ਸੁੱਖਣਾ ਸੁੱਖੀਆਂ, ਉਹਨਾਂ ਦੀਆਂ ਸੁੱਖਣਾ ਪੂਰੀਆਂ ਹੋਈਆਂ।
ਤੇ ਜੀਜੇ ਨੂੰ ਵੀ ਇੱਕ ਨਸ਼ਾ ਹੁੰਦਾ ਕਿ ਜਦੋਂ ਸਾਲੀ ਚਾਦਰਾ ਦੇ ਪਿੱਛੇ ਭੱਜਦੀ ਹੈ, ਅਗਲੇ ਦੇ ਸਾਲ ਦੀ ਗੱਲ ਹੁੰਦੀ ਹੈ, ਚਾਦਰਾਂ ਵਿਛਾਉਣੀਆਂ, ਸਰਾਣੇ ਕੱਢੇ ਹੋਏ ਕੱਢਣੇ, ਤਾਂ ਇੱਕ ਵੈਸੇ ਹੀ ਸਰੂਰ ਆ ਜਾਂਦਾ ਜੇਬ 'ਚ ਭਲਾ ਤੰਗੀ ਹੋਵੇ, ਪਰ ਉਹਨੂੰ ਉਸ ਚਾਦਰ ਤੇ ਬੈਠ ਕੇ ਹਰੇਕ ਸਾਧੂ ਦਾ ਵੀ ਚਲੋ ਹੁੰਦਾ ਸਾਧੂ ਆਪਣੀ ਖਾਂਦਾ ਉਹ ਵੀ ਹਰੇਕ ਨੂੰ ਆਉਂਦੀ ਹੈ।
ਅੱਜ ਉਹ ਸਾਲਾਨਾ ਜੋੜ ਮੇਲੇ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ, ਵੱਧ ਤੋਂ ਵੱਧ ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋ ਰਹੀਆਂ ਨੇ। ਸੋ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੀ ਭਾਈਚਾਰਕ ਸਾਂਝ, ਸਾਡਾ ਆਪਸੀ ਪਿਆਰ ਮੇਲ ਮਿਲਾਪ ਇਸੇ ਤਰ੍ਹਾਂ ਬਣਿਆ ਰਹੇ ਤੇ ਇਸੇ ਤਰ੍ਹਾਂ ਅਸੀਂ ਵੱਧ ਚੜ੍ਹ ਕੇ ਹਰ ਸਾਲ ਉਹਨਾਂ ਦਾ ਸਾਲਾਨਾ ਜੋੜ ਮੇਲਾ ਜਿਹੜਾ ਧੂਮਧਾਮ ਦੇ ਨਾਲ ਮਨਾਉਂਦੇ ਰਹੀਏ।
ਸੋ ਹੁਣ ਜਦੋਂ ਵਿਆਹ ਨੂੰ ਕਿੱਥੇ ਮਿਲਣਾ ਜਦੋਂ ਬਾਬਾ ਸਾਧੂ ਆ ਜਾਂਦਾ, ਜਦੋਂ ਸਾਲੀ ਬੰਦਾ ਆਪਣਾ ਘਰ ਵਾਲੇ ਦੇ।
ਇਹਨਾਂ ਸ਼ਬਦਾਂ ਦੇ ਨਾਲ ਜੈ ਮਸਤਾਂ ਦੀ, ਜੈ ਪੀਰਾਂ ਦੀ, ਮਸਤ ਮਲੰਗ ਬਾਬਾ ਤੇਜਾ ਸ਼ਾਹ ਦੀ ਜੈ।
ਲੋਹੀਆਂ ਖਾਸ ਤੋਂ ਪ੍ਰੀਤਮ ਸਿੰਘ ਪ੍ਰੀਤ ਦੀ ਖਾਸ ਰਿਪੋਰਟ।